ਆ ਤੈਨੂੰ ਕਿੰਨੀ ਵਾਰ ਮੈਂ ਕਿਹਾ, ਸਾਲਾ ਉਰੇ ਬੈਠਾ ਰਹਿੰਦਾ, ਚੱਲ ਖੇਤ ਨੂੰ ਜਾ ਕੇ ਆ, ਸਾਲਾ ਉੱਥੇ ਕੰਮ ਇੰਨਾ ਪਿਆ, ਚੱਲ। सरदार हम नहीं जाएंगे, हम नहीं आपके खेत में अब काम नहीं करेंगे। ਤੂੰ ਹੁਣ ਦੱਸ ਤੇਰੇ ਕਿਆ ਅੱਗ ਲੱਗ ਗਈ ਤੈਨੂੰ? ਮੈਨੂੰ ਐ ਤਾਂ ਤੇਰੇ ਕਿਆ ਹੈ ਜਾਂ ਸਾਲਾ ਖਾ ਲਿਆ ਤੈਂ ਇਹ ਜਾ। ਪਰਸੋਂ ਚੌਥੇ ਸ਼ਿਵਰਾਤੀ ਚ ਲੱਗ- ਹੈਗੀ ਥੀ, ਮੈਂ ਕਹਿੰਦਾ ਸਾਲੀ ਤੈਨੂੰ ਜੱਦੀ ਉਹ ਭੰਗ ਚੜੀ ਪਈ ਆ, ਕਿਆ ਹੋ ਗਿਆ ਤੈਂ ਹੁਣ ਖੇਤਾਂ 'ਚ ਕਾਹਤੇ ਜਾਣਾ? ਮੈਨੂੰ ਦੱਸ ਤਾਂ ਸਹੀ, ਹੁਣ ਤੇਰੇ ਲੜ ਕਿਆ ਗਿਆ? अरे सरदार जी ऐसी बात नहीं, हमारा अब मन नहीं लगता खेतों में, अब हम खेतों में नहीं जाएंगे। ਨਹੀਂ ਹੁਣ ਮੈਨੂੰ ਐਂ ਤਾਂ ਦੱਸ ਦੇ ਵੀ ਹੁਣ ਤੈਂ ਸਾਲੀ ਕਿਹੜੀ ਬਾਦਲ ਦੀ ਨੌਕਰੀ ਲੱਗਣਾ ਹੈ? ਤੈਂ ਦੱਸ ਮੈਨੂੰ ਤੈਂ ਕਿਹੜੀ ਪਾਰਲੀਮੈਂਟ 'ਚ ਜਾਣਾ ਹੈ? ਕਿਤੇ ਕਿਤੇ ਭਗਵੰਤ ਮਾਨ ਹੁਣ ਅਸਤੀਫਾ ਦੇਣ ਲੱਗੇ, ਕਿਤੇ ਤੈਂ ਮੁੱਖ ਮੰਤਰੀ ਤਾਂ ਨਹੀਂ ਬਣਨਾ? ਦੱਸ ਤਾਂ ਦਿਓ ਬਈ ਇਹ ਤੇ ਕਰਨਾ ਕਿਆ ਏ। सर जी अब हम लगाएगा गोलगप्पे की रेड़ी, अब हम खेतों में काम नहीं करेगा, अब हम गोलगप्पे की रेड़ी लगाएगा। ਸਰਦਾਰ ਯਾਰ ਨਹਾਉਂਦਾ ਨਹੀਂ ਤੂੰ ਹੈਗਾ, ਗਿੱਠ ਗਿੱਠ ਤੇਰੇ ਮੈਲ ਚੜੀ ਵੀ ਆ, ਮੈਂ ਜੋ ਤੈਨੂੰ ਠਾਲ ਠਾਲ ਕੇ ਨਲਾਉਣਾ ਪੈਂਦਾ, ਗੋਲਗੱਪੇ ਤੇਰੇ ਕੋਲ ਕਿਹੜਾ ਖਾ ਲੂਗਾ? ਮੈਨੂੰ ਐਂ ਤਾਂ ਦੱਸ ਦੇ। ਸਾਲਾ ਹੋਇਆ ਗੋਲਗੱਪੇ। ਚੱਲ ਚੁੱਪ ਕਰ ਜਾ, ਖੇਤਾਂ ਦੇ ਵਿੱਚ ਜਾ, ਨਾਲੇ ਮੈਸਾਂ ਦਾ ਜਿੰਨਾ ਗੋਹਾ ਕੂਹਾ ਸਾਰਾ ਚੱਕ ਦੇ, ਸਾਲਾ ਹੋਇਆ। ऐसी बात नहीं, हम हमारा जो भैया है ना, हमारा जो भैया बड़े भैया है, वो क- गोलगप्पे की रेड़ी लगावत है। वो बोलते हैं कि जिस दिन तो हम अ, ऐन बन ठन के नहा धोकर जाते हैं तो हमारे पास कोई ग्राहक नहीं आता, कि जिस दिन हम हम बिना नहाते जाते और ये गिठ गिठ मैल होवत और कपड़ा अ, खराब होवत, उस दिन ग्राहकों की लाइन लगी रहत। सरदार जी अब हम तो गोलगप्पे का काम करी, अब हम खेतों में काम नहीं करी। सरदार जी गोलगप्पे काम काम बेटर है, अब हम आपके भैंसों को ਕੱਖ ਕੁੱਖ नहीं पाई, अब हम गोलगप्पे का काम करें। ਭਈਆ ਉਹ ਮੇਰੀ ਗੱਲ ਸੁਣ ਲਾ, ਜੇ ਤਾਂ ਤੈਂ ਖੁਦ ਖਾਦਾ ਪੀਤਾ ਵਾ, ਮੈਂ ਕਹਿੰਦਾ ਕਿਤੇ ਬਾਪੂ ਵਾਲੇ ਕਾਰਡ ਤਾਂ ਨਹੀਂ ਮਾਰੇ ਭੁੱਕੀ ਦੇ, ਪਰ ਭੁੱਕੀ ਨਾਲ ਤਾਂ ਬੰਦਾ ਸਰੀਰ ਚਲਾਉਂਦਾ, ਇਹ ਤਾਂ ਸਾਲਾ ਗੋਲਗੱਪੇ ਰੇਹੜੀ ਲਾਉਣ ਨੂੰ ਫਿਰਦਾ। ਮੇਰੀ ਗੱਲ ਸੁਣ ਲੈ ਇੱਕ ਧਿਆਨ ਨਾਲ, ਚੁੱਪ ਕਰਕੇ ਆ ਚੱਕ ਲੈ, ਹੋ ਜਾ ਖੇਤਾਂ ਨੂੰ ਰਵਾਨਾ, ਠੀਕ ਆ? ਤੇ ਉੱਥੀ ਤੇਰਾ ਰਾਸ਼ਨ ਪਾਣੀ ਆਏਗਾ, ਨਹੀਂ ਹੁਣ ਤੈਨੂੰ ਸਾਲਿਆ ਮੈਂ ਬਣਾ ਦੂੰਗਾ ਬਿਹਾਰੀ ਗੋਲਗੱਪੇ ਵਾਲਾ। ਚੁੱਪ ਕਰਕੇ ਚੱਲ ਖੇਤਾਂ ਨੂੰ, ਆਲਾ ਹੋਇਆ ਗੋਲਗੱਪੇ ਦਾ, ਹੁਣ ਮੈਨੂੰ ਦਿਖਣਾ ਨਹੀਂ ਚਾਹੀਦਾ ਹੈਗਾ ਤੂੰ। सरदार जी अब हम नहीं जाएंगे, आप मेरे को गाली निकालते हो, आप मेरे को भैया बोलते हो, हम नहीं जाएंगे। हाँ हमारी कोई इज्जत नहीं है सरदार जी, हाँ हमारे घर में हमें बड़े भैया छोटू ऐसे बुलाते हैं, आप मेरे को गाली निकालते हैं, अब हम जहाँ पे नहीं रहेंगे सरदार जी, अब ना ही हमारे पास काम होगा, अब कोई और भैया और कोई छोटू लाबला हमारे पास नहीं काम होगा, अब नहीं। ਸਾਨੂੰ ਸਾਲਿਆ ਬੜਿਆ ਭਾਈ ਕਹਿ ਦਿੰਦਾ, ਹੁਣ ਤਾਂ ਮੰਨ ਜਾ, ਹੁਣ ਤਾਂ ਚੱਲ ਜਾ। ਉਹ ਜੇ ਕਿਤੇ ਪੰਜਾਬ ਦੇ ਮੁੰਡੇ ਕੰਮ ਕਰਦੇ ਹੁੰਦੇ, ਤੁਹਾਡੀਆਂ ਕਾਹਨੂੰ ਮਿੰਨਤਾਂ ਸਾਲਿਆ ਸਾਨੂੰ ਕਰਨੀਆਂ ਪੈਂਦੀਆਂ, ਕਾਹਨੂੰ ਤੁਹਾਡੇ ਮੂਹਰੇ ਹੱਥ ਲੱਗਣੇ ਪੈਂਦੇ, ਸਾਰੇ ਤਾਂ ਬਾਹਰ ਨੂੰ ਲੰਘ ਗਏ। ਹੁਣ ਚੁੱਪ ਕਰ ਤੇ ਤੂੰ ਬੜੇ ਭਾਈ ਕਾ ਚਾਚਾ ਤਾਇਆ ਜੋ ਤੇਰਾ ਦਿਲ ਕਰਦਾ ਉਹ ਮੈਂ ਕਹਿ ਦਿੰਦਾ।
ਉਹ ਮੈਂ ਕਹਿ ਦਿੰਦਾ ਜੋ ਤੇਰਾ ਦਿਲ ਕਰਦਾ ਮੈਂ ਕਹਿ ਦਿੰਦਾ, ਠੀਕ ਆ? ਹੁਣ ਤੂੰ ਖੇਤਾਂ ਦੇ ਵਿੱਚ ਚਲੀ ਜਾ, ਬਾਈ ਬਣ ਕੇ ਖੇਤਾਂ 'ਚ ਚਲੀ ਜਾ, ਠੀਕ ਆ? ਹੁਣ ਉਰੇ ਨਾ ਦਿਖੀ। अब आप अब आए आप सरदार जी लहन पे। अब आप मेरे को छोटू भैया मत करना, अब आप मेरे को आप जी कह के बुलाना। आप सरदार जी हो गए, हम भैया सरदार जी, आप हम आप आप मेरे को आप भैया जी सरदार जी बोलना। अब आप मैं आपका सारा काम कर दूंगा, अब मैं गोलगप्पे की रेहड़ी ना ही लगाऊंगा। अब आप मेरे को भैया सरदार जी बोलना, आप इज्जत करना, मैं आपकी इज्जत करूंगा। हाँ सरदार जी, अब बात सही है, अब अब ठीक है सरदार जी। ਜੇ ਕਿਤੇ ਨਾ ਸਾਲਿਆ ਭਈਏ ਸਰਦਾਰ ਬਣਨ ਲੱਗੇ, ਫਿਰ ਤਾਂ ਸਰ ਗਿਆ ਹੋਇਆ। ਭਈਆ ਸਰਦਾਰ ਜੀ, ਇੱਜ਼ਤ ਤੈਨੂੰ ਮਿਲੂਗੀ ਥੋੜੀ ਜਿਹੀ ਕੁ, ਬਹੁਤੀ ਇੱਜ਼ਤ ਦੀ ਨਾ ਭਾਲ ਕਰੀ ਤੇ ਉਹੀ ਇੱਜ਼ਤ ਸ਼ਾਮ ਨੂੰ ਤੇਰੀ ਤਾਰ ਲੈਣੀ ਅਸੀਂ। ਚੁੱਪ ਕਰਕੇ ਜੋ ਦਿਲ ਕਹਿੰਦਾ ਉਹ ਕਰ ਲੈ, ਠੀਕ ਹੈ ਨਾ? ਬਹੁਤੀ ਇੱਜ਼ਤ ਦੀ ਨਾ ਰੱਖੀ, ਮਾੜਾ ਮੋਟਾ ਤੇਰੀ ਇੱਜ਼ਤ। ਹਾਂ, ਭਈਆ ਭੁਈਆ ਤੈਨੂੰ ਕਹਿ ਦੇਂਗੇ ਆ ਜੀਜੂ ਸਰਦਾਰ ਜੀ ਸਰਜੂ ਜੀ ਸਾਤੇ ਨਹੀਂ ਲੱਗਣਾ। ਸਾਲਾ ਹੋਇਆ ਸਰਦਾਰ ਜੀ ਕੌਣ ਖਾਤਰ ਪਤਾ ਤੈਨੂੰ ਮੈਨੂੰ ਤੀਹ ਕਿੱਲੇ ਪੈਲੀ ਲੈਣੀ ਪਈ। ਪਹਿਲਾਂ ਜਦ ਕਿੱਲਾ ਤਾਂ ਕੋਈ ਨਹੀਂ ਤਾਂ ਪੁੱਛਦਾ ਹੋਇਆ ਸਾਲਾ ਸਰਦਾਰ ਜੀ ਕਹਿਣੇ ਦਾ। ਚੁੱਪ ਕਰਕੇ ਕੰਮ ਕਰ ਲੈਣਾ। ਜੇ ਕੋਹ ਨਾ ਬਾਤ हुई सरदार जी, आप आप अब अब आप मेरे को थोड़ी सी इज्जत करेंगे, फिर शाम को कैसे।